ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਮੈਨੇਜਰ ਸਾਹਿਬਾਨਾਂ ਨੂੰ ਇਹ ਆਦੇਸ਼ ਸੀਗੇ ਕਿ ਇਸ ਔਖ ਦੇ ਸਮੇਂ 'ਚ ਪਹਿਲਾਂ ਲੰਗਰ ਪਾਣੀ, ਹੋਰ ਜ਼ਰੂਰੀ ਜ਼ਰੂਰੀ ਜਿਹੜੀਆਂ ਵਸਤਾਂ ਹੈ ਉਹ ਪਹੁੰਚਾਈਆਂ ਜਾਣ। ਉਹਦੇ ਵਿੱਚ ਸਫਲ ਰੂਪ ਦੇ ਵਿੱਚ ਹਰ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਜਿੱਥੇ ਜਿੱਥੇ ਕਿਸੇ ਦੀ ਮੰਗ ਸੀ, ਚਾਹੇ ਉਹ ਟਰੈਕਟਰਾਂ ਥਾਣੀ ਗਏ, ਚਾਹੇ ਕਿਸ਼ਤੀਆਂ ਥਾਣੀ ਗਏ, ਉੱਥੇ ਵਿਵਸਥਾ ਸਾਰਾ ਜਿਹੜਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਉਹ ਤੋਂ ਬਾਅਦ ਫਿਰ ਕਿਉਂਕਿ ਹੁਣ ਨਵਾਂ ਜਿਹੜੇ ਮੁੜ ਕੇ ਰੀਹੈਬਿਲਿਟੇਸ਼ਨ ਹੁੰਦੀ ਆ ਤੇ ਉਸ ਵੇਲੇ ਪਤਾ ਲੱਗਦਾ ਕਿੱਥੋਂ ਕਿੱਥੋਂ ਲਾਸ ਹੋਇਆ। ਬਹੁਤ ਸਾਰੇ ਬੰਨ੍ਹ ਜਿਹੜੇ ਸੀਗੇ ਉਹ ਚਾਹੇ ਧੁੱਸੀ ਦੇ ਸੀ, ਚਾਹੇ ਸਤਲੁਜ ਦਾ ਸੀ, ਚਾਹੇ ਬਿਆਸ ਦਾ ਸੀ, ਚਾਹੇ ਰਾਵੀ ਦਾ ਸੀ, ਉਹ ਬਹੁਤ ਥਾਵਾਂ ਤੋਂ ਨੁਕਸਾਨੇ ਗਏ। ਫਰਜ਼ ਤਾਂ ਸਰਕਾਰ ਦਾ ਬਣਦਾ ਸੀ ਕਿ ਤੁਰੰਤ ਉੱਥੇ ਆਪਣੇ ਸਾਧਨ ਮੁਹੱਈਆ ਕਰਾ ਕੇ ਉਹ ਜਿਹੜੇ ਬੰਨ੍ਹ ਲਵਾਏ ਜਾਂਦੇ, ਪਰ ਪੰਜਾਬ ਦੇ ਲੋਕਾਂ ਨੂੰ ਸਤਿਗੁਰੂ ਜੀ ਨੇ ਵਰ ਬਖਸ਼ਿਸ਼ ਕੀਤਾ ਆ, ਇਹ ਦੁੱਖ ਦੇ ਸਮੇਂ ਸਾਰੇ ਇਕੱਤਰ ਹੋ ਜਾਂਦੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪਹਿਲੇ ਦਿਨ ਤੋਂ ਇਹ ਕਿਹਾ ਸੀ ਵੀ ਜਿੱਥੇ ਤੁਹਾਨੂੰ ਕੋਈ ਡੀਜ਼ਲ ਦੀ ਲੋੜ ਆ ਸਾਨੂੰ ਦੱਸੋ, ਤੁਹਾਨੂੰ ਉਹ ਜਿਹੜੀ ਡੀਜ਼ਲ ਦੀ ਉਹ ਮੁਹੱਈਆ ਕਰਾਇਆ ਜਾਊਗਾ। ਉਹ ਤੋਂ ਨਾਲ ਕਿਉਂਕਿ ਹੁਣ ਬੰਨਾਂ ਦਾ ਕਾਰਜ ਵੀ ਨਾਲ ਆਰੰਭ ਹੋ ਗਿਆ ਤੇ ਉਹ ਜ਼ਰੂਰੀ ਵੀ ਸੀ, ਇਹਦੇ ਲਈ ਅਸੀਂ ਹੁਣ ਪਹਿਲੇ ਤੌਰ ਤੇ ਬੰਨਾਂ ਨੂੰ ਜਿੱਥੇ ਜਿੱਥੇ ਬੰਨ ਲੱਗ ਰਹੇ ਆ ਉੱਥੇ ਉੱਥੇ ਅਸੀਂ ਜਿਹੜਾ ਡੀਜ਼ਲ ਜਿਹੜਾ ਆ ਉਹ ਸਪਲਾਈ ਕੀਤਾ। ਮੁੱਖ ਤੌਰ ਤੇ ਖੇਮਕਰਨ ਦੇ ਵਿੱਚ ਜਿਹੜਾ ਕੋਰੀਡੋਰ ਜਿੱਥੇ ਅੰਦਰ ਤਾਰਾਂ ਲੱਗੀਆਂ ਉਹਦੇ ਅੰਦਰ ਅੰਦਰ ਬੰਨ੍ਹ ਆ, ਇੱਕ ਪਾਕਿਸਤਾਨ ਵਾਲੇ ਪਾਸੇ ਇੱਕ ਹਿੰਦੁਸਤਾਨ ਵਾਲੇ ਪਾਸੇ, ਉੱਥੇ ਅਸੀਂ ਉਹਨਾਂ ਨੂੰ ਛੇ ਹਜ਼ਾਰ ਲੀਟਰ ਜਿਹੜਾ ਤੇਲ ਮੁਹੱਈਆ ਕਰਾਇਆ ਤੇ ਉਹ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਬੰਨ੍ਹ ਬਣਾਉਣ ਦਾ। ਉਹ ਤੋਂ ਇਲਾਵਾ ਕਿਉਂਕਿ ਸੁਲਤਾਨਪੁਰ ਲੋਧੀ ਜਿਹੜਾ ਇਹ ਜ਼ਿਆਦਾ ਪ੍ਰਭਾਵਿਤ ਸੀ, ਨਾਲ ਆਪਣੇ ਸ਼ਾਹ ਕੋਟ ਵਾਲਾ ਜਿਹੜਾ ਇਲਾਕਾ ਉਹ ਵੀ ਪ੍ਰਭਾਵਿਤ ਸੀ, ਉੱਥੇ ਅਸੀਂ ਲਗਭਗ ਗਿਆਰਾਂ ਹਜ਼ਾਰ ਲੀਟਰ ਜਿਹੜਾ ਤੇਲ ਡੀਜ਼ਲ ਹੁਣ ਤੱਕ ਮੁਹੱਈਆ ਕਰਵਾ ਚੁੱਕੇ ਹਾਂ।
ਤੇ ਉਹ ਤੋਂ ਇਲਾਵਾ ਅੱਠ ਹਜ਼ਾਰ ਲੀਟਰ ਤੇਲ ਹੋਰ ਉਹਨਾਂ ਨੂੰ ਪੱਚੀ ਤਰੀਕ ਨੂੰ ਉੱਥੇ ਬੰਨ੍ਹ ਦੇ ਉੱਤੇ ਸਾਰੇ ਜਿਹੜੀਆਂ ਮਸ਼ੀਨਰੀਆਂ ਲੱਗੀਆਂ ਆ ਉਹਨਾਂ ਸਾਰਿਆਂ ਨੂੰ ਉਹ ਮੁਹੱਈਆ ਕਰਵਾਇਆ ਜਾਊਗਾ। ਦੂਸਰਾ, ਡੇਰਾ ਬਾਬਾ ਨਾਨਕ ਦੇ ਦੋ ਤਿੰਨਾਂ ਥਾਂ ਤੋਂ ਉਹ ਬੰਨ੍ਹ ਟੁੱਟੇ ਆ, ਕੁਛ ਬੰਨਾਂ ਦੇ ਉੱਤੇ ਐਨ ਜੀ ਓਜ਼ ਜਿਹੜੀਆਂ ਆ ਜਾਂ ਦੂਸਰੀਆਂ ਜਥੇਬੰਦੀਆਂ ਕਾਰਜ ਕਰ ਰਹੀਆਂ ਤੇ ਕੋਰੀਡੋਰ ਦੇ ਨਾਲ ਜਿਹੜਾ ਵੱਡਾ ਇੱਕ ਗੈਪ ਪੈ ਗਿਆ ਸੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਤੇ ਹੋਰ ਉਹਨਾਂ ਦੇ ਸਹਿਯੋਗੀ ਸਾਰੇ ਉਹ ਉੱਥੇ ਕਾਰਜ ਕਰ ਰਹੇ ਤੇ ਉਹਨਾਂ ਨੂੰ ਪੰਜ ਹਜ਼ਾਰ ਲੀਟਰ ਜਿਹੜਾ ਡੀਜ਼ਲ ਅਸੀਂ ਮੁਹੱਈਆ ਕਰਵਾ ਦਿੱਤਾ ਤੇ ਬਾਕੀ ਉਹਨਾਂ ਦੀ ਪੰਜ ਹਜ਼ਾਰ ਦੀ ਹੋਰ ਮੰਗ ਆ, ਉਹ ਸਮੇਂ ਅਨੁਸਾਰ ਜਿਹੜੀ ਆ ਪੂਰੀ ਕਰ ਦਿੱਤੀ ਜਾਊਗੀ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਇਹਨਾਂ ਕਾਰਜਾਂ ਨੂੰ ਆਪਣੇ ਹੱਥ 'ਚ ਨਹੀਂ ਲੈ ਰਹੀ, ਸਹਿਯੋਗ ਕਰ ਰਹੀ ਆ। ਜਿੱਥੇ ਹੱਥ 'ਚ ਲੈਣ ਦਾ ਕਾਰਜ ਆ ਉੱਥੇ ਵੀ ਅਸੀਂ ਕਰ ਰਹੇ ਹਾਂ। ਡੀਜ਼ਲ ਤੇ ਬੀਆਂ ਆਦਿ ਦਾ ਜਿਹੜਾ ਆ ਉਹ ਪਹਿਲਾਂ ਅਨਾਉਂਸ ਕੀਤਾ ਸੀ ਉਦਣ, ਉਹ ਸਾਰਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ। ਤੇ ਨਾਲ ਦੀ ਨਾਲ ਮੈਂ ਇੱਕ ਹੋਰ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੀ ਆਪਣੀ ਜਥੇਬੰਦੀ ਆ। ਕਈ ਵਾਰੀ ਕਨਫਿਊਜ਼ਨ ਜਿਹਾ ਕੀਤਾ ਜਾਂਦਾ ਕਿ ਜੀ ਇਹ ਸ਼੍ਰੋਮਣੀ ਅਕਾਲੀ ਦਲ ਵਾਲੇ ਅਨਾਉਂਸ ਕਰਿਆ ਤੇ ਸ਼੍ਰੋਮਣੀ ਕਮੇਟੀ ਤੇਲ ਮੁਹੱਈਆ ਕਰਾ ਰਹੀ ਆ। ਉਹ ਆਪਣੇ ਤੌਰ ਤੇ ਜਥਾ ਸ਼ਕਤੀ ਉਹ ਵੀ ਆਪਣਾ ਮੁਹੱਈਆ ਕਰਵਾ ਰਹੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੱਖਰੀ ਜਥੇਬੰਦੀ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਸਰਮੌਰ ਜਥੇਬੰਦੀ ਆ। ਸ਼੍ਰੋਮਣੀ ਅਕਾਲੀ ਦਲ ਗਾਹਾਂ ਮੈਂ ਅਕਸਰ ਹੀ ਕਹਿੰਦਾ ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਆ। ਸੋ ਇਹਨੂੰ ਉਸ ਪੱਖ ਨੂੰ ਨਾ ਲਿਜਾਇਆ ਕਰੋ। ਸਮਾਂ ਤਾਂ ਲੋਕਾਂ ਦਾ ਇਸ ਲਈ ਸੇਵਾ ਕਰਨ ਦਾ, ਜਿਹਦੇ ਜਾ ਕੇ ਮਦਦ ਜੇਬ 'ਚ ਪੈਂਦੀ, ਜੇਬ 'ਚ ਕਹਿਣ ਤੋਂ ਭਾਵ ਵੀ ਉਹਨੂੰ ਡੀਜ਼ਲ ਮਿਲਦਾ ਜਾਂ ਹੋਰ ਕੋਈ ਵਸਤ ਮਿਲਦੀ, ਉਹਨੂੰ ਪੁੱਛੋ ਵੀ ਕੀ ਹਾਲਾਤ, ਉਹ ਕਿਵੇਂ ਦਾ ਸਕੂਨ ਮਹਿਸੂਸ ਕਰਦਾ। ਸੋ ਮੈਂ ਜਿਹੜੀ ਅੱਜ ਦੀ ਇਹ ਮੀਟਿੰਗ ਆ ਉਹ ਤਾਂ ਫੋਕਸ ਕਰ ਰਿਹਾ। ਇਹ ਤਾਂ ਉਹ ਕਾਰਜ ਆ ਜਿਹੜੇ ਕਰ ਰਹੇ ਅਸੀਂ ਤੇ ਕਰੀ ਜਾਣੇ ਨਿਰੰਤਰ, ਪਰ ਸਾਡਾ ਅਸੀਂ ਇੱਕ ਫੈਸਲਾ ਕੀਤਾ ਕਿ ਚੌਵੀਆਂ ਘੰਟਿਆਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜਾ ਪੋਰਟਲ ਤੁਸੀਂ ਜਿਹੜੇ ਖੋਲੋਗੇ ਉਹਦੇ ਤੇ ਕੀ ਆਮਦਨ ਆਈ ਤੇ ਕੀ ਖਰਚ ਹੋਇਆ। ਭਾਵੇਂ ਅਸੀਂ ਵੀਹ ਕਰੋੜ ਰੁਪਈਆ ਆਪਣੇ ਵਸੀਲਿਆਂ ਤੋਂ ਰੱਖਿਆ, ਪਰ ਕਿਉਂਕਿ ਲੋਕਾਂ ਦੇ ਵਿੱਚ ਵੀ, ਕਿਉਂਕਿ ਮਾਇਆ ਲੋਕਾਂ ਦੀ ਆ ਤੇ ਉਹ ਲੋਕਾਂ ਦੀ ਜਾਣਕਾਰੀ ਹਿੱਤ ਵੀ ਜਿਹੜੀ ਆਉਣੀ ਚਾਹੀਦੀ ਏ। EMPLOYEE ਸਾਡੇ ਇੱਥੇ ਡਿਪਿਊਟ ਕਰ ਦਿੱਤੇ ਆ ਜਿਹੜੇ ਇਹ ਰੋਜ਼ ਦੀ ਰੋਜ਼ ਐਟ ਲੀਸਟ ਦੋ ਦਿਨਾਂ ਦਾ ਤਾਂ ਤੁਰੰਤ ਕਰਿਆ ਕਰਨਗੇ, ਇੱਕ ਦਿਨ ਦਾ ਕਰਨੀ ਤਾਂ ਦੋ ਦਿਨਾਂ ਤੋਂ ਬਾਅਦ ਇਹ ਕਿੱਥੋਂ ਖਰਚਾ ਆਇਆ ਤੇ ਕਿੱਥੇ ਖਰਚ ਜਾ ਰਿਹਾ। ਸੋ ਹੁਣ ਤੱਕ ਦਾ ਲਗਭਗ ਸਾਨੂੰ ਜਿਹੜਾ ਇਹ ਜਿਹੜੀ ਕਹਿ ਲਈਏ ਆਪਾਂ ਜਿਹੜੀ ਹੁਣ ਤੱਕ ਦੀ ਕਲੈਕਸ਼ਨ ਆਈ ਆ ਉਹ ਕਲੈਕਸ਼ਨ ਦੇ ਵਿੱਚ ਤਿੰਨ ਲੱਖ ਇਕਤਾਲੀ ਹਜ਼ਾਰ ਰੁਪਈਆ ਮੈਂਬਰ ਸਾਹਿਬਾਨ ਨੇ, ਮੰਨਣ ਸਾਹਿਬ ਨੇ ਲੱਖ ਦਿੱਤਾ, ਕਾਹਲੋਂ ਸਾਹਿਬ ਨੇ ਲੱਖ ਦਿੱਤਾ, ਇੱਦਾਂ ਹੋਰਨਾਂ ਨੇ ਵੀ, ਮਹਿਤਾ ਸਾਹਿਬ ਦੇ ਪਰਿਵਾਰ ਨੇ ਦਿੱਤਾ। ਉਹ ਤਿੰਨ ਲੱਖ ਇਕਤਾਲੀ ਹਜ਼ਾਰ ਰੁਪਈਆ ਇਹਨਾਂ ਦੇ ਅਖਤਿਆਰੀ ਕੋਟੇ ਤੋਂ ਇਲਾਵਾ ਆ। ਤੇ ਇਹ ਤੋਂ ਇਲਾਵਾ ਸੰਗਤਾਂ ਵੱਲੋਂ ਸੰਗਤਾਂ ਵੱਲੋਂ ਹੁਣ ਤੱਕ ਇਕਿਆਸੀ ਲੱਖ ਉਨੱਤੀ ਹਜ਼ਾਰ ਸੱਤ ਸੌ ਪਚਵੰਜਾ ਰੁਪਈਏ। ਮੈਨੂੰ ਖੁਸ਼ੀ ਵੀ ਆ ਕਿ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਸੰਗਤਾਂ 'ਚ ਐਡਾ ਉਤਸ਼ਾਹ ਆ ਕਿ ਮਾਇਕ ਤੌਰ ਦੇ ਉੱਤੇ ਕਿਉਂਕਿ ਚੈੱਕ ਆ ਜਾਂਦੇ, ਫਿਰ ਕੈਸ਼ ਹੋਣ ਨੂੰ ਟਾਈਮ ਲੱਗਦਾ, ਇਸ ਕਰਕੇ ਉਹ ਹਾਲੇ ਅਸੀਂ ਜਿਉਂ-ਜਿਉਂ ਕੈਸ਼ ਹੋਈ ਜਾਣੇ ਤੁਹਾਡੇ ਗੋਚਰੀ ਉਹ ਕਰਦੇ ਜਾਵਾਂਗੇ। ਤੇ ਸਭ ਤੋਂ ਵੱਡੀ ਮੁਲਾਜ਼ਮਾਂ ਵੱਲੋਂ ਇਹ, ਕਿਉਂਕਿ ਸਾਡੇ ਆਊਟਰ ਸੋਰਸ ਆ ਜਿਹੜੇ ਸਾਨੂੰ ਅਦਰ ਦੈਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੋ ਕਰੋੜ ਚੌਦਾਂ ਲੱਖ ਪੰਜਾਹ ਹਜ਼ਾਰ ਚੌਵੀ ਰੁਪਈਏ ਇਹ ਸਾਨੂੰ ਡੋਨੇਟ ਕੀਤੇ ਗਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਵੱਲੋਂ। ਸੋ ਹੁਣ ਤੱਕ ਦਾ ਜਿਹੜਾ ਕੁੱਲ ਜੋੜ ਆ ਸਾਰਾ ਉਹ ਦੋ ਲੱਖ ਕਰੋੜ ਨੜਿਨਵੇਂ ਹਜ਼ਾਰ ਨੜਿਨਵੇਂ ਲੱਖ ਵੀਹ ਹਜ਼ਾਰ ਸੱਤ ਸੌ ਉਨਾਸੀ ਰੁਪਈਏ ਆ। ਇਹ ਕਿਉਂਕਿ ਉਹ ਪੈਸੇ ਆ ਜਿਹੜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤਿਆਂ ਵਿੱਚ ਆਏ ਆ। ਉਹ ਤੋਂ ਇਲਾਵਾ ਜਿਹੜੇ ਗੁਰਦੁਆਰਾ ਸਾਹਿਬਾਨ ਤੋਂ ਸਾਨੂੰ ਇਹ ਹੜ੍ਹ ਪੀੜਤਾਂ ਲਈ ਆਉਣੀ ਸੀ, ਉਹ ਦੋ ਕਰੋੜ ਤਿਰਾਸੀ ਲੱਖ ਉਹ ਮਾਇਆ ਵੱਖਰੇ ਤੌਰ ਦੇ ਉੱਤੇ ਇਸ ਕਾਊਂਟਰ ਤੇ ਜਿਹੜਾ ਹੈ ਆਪਾਂ ਸਪੈਸੀਫਿਕ ਤੌਰ ਤੇ ਹੜ੍ਹਾਂ ਲਈ ਜਿਹੜਾ ਅਕਾਊਂਟ ਰੱਖਿਆ ਉਹਦੇ ਵਿੱਚ ਆਉਣੇ ਆ। ਸੋ ਕੁਛ ਕੈਸ਼ ਹੋਣ ਵਾਲੇ ਚੈੱਕ ਆ ਸਾਡੇ ਕੋਲ ਦੋ ਕਰੋੜ ਬਹੱਤਰ ਲੱਖ ਦੇ, ਲਾ ਪਾ ਕੇ ਛੇ ਕਰੋੜ ਚੁਰਾਨਵੇਂ ਲੱਖ ਦੋ ਛੇ ਕਰੋੜ ਨੌ ਲੱਖ ਉਣੰਜਾ ਹਜ਼ਾਰ ਛੇ ਸੌ ਇਕਾਹਠ, ਕਹਿਣ ਤੋਂ ਭਾਵ ਸੱਤ ਕਰੋੜ ਦੇ ਲਗਭਗ ਇਹ ਮਾਇਆ ਜਿਹੜੀ ਵੱਖਰੀ। ਉਹਦੇ ਵਿੱਚੋਂ ਫਿਰ ਅਸੀਂ ਜਿਵੇਂ ਮੈਂ ਉਦਣ ਕਿਹਾ ਸੀ ਕਿ ਜਿਹੜੇ ਸਾਡੇ ਨੈਚੁਰਲ ਕਲੈਮਿਟੀ ਆ ਉਹਦੇ ਲਈ ਵੱਖਰੇ ਪੈਸੇ ਅਸੀਂ ਆਪਣੇ ਖਾਤੇ 'ਚੋਂ ਰੱਖੇ ਆ। ਸੋ ਮੇਰਾ ਕਹਿਣ ਤੋਂ ਭਾਵ ਜਿਹੜਾ ਇੱਕ ਮੈਂਬਰਾਂ ਵੱਲੋਂ ਆਪਣਾ ਅਖਤਿਆਰੀ ਕੋਟਾ ਉਹਦੇ ਵਿੱਚ ਇੱਕ ਕਰੋੜ ਛੱਬੀ ਲੱਖ ਰੁਪਈਆ, ਇਹ ਮੈਨੂੰ ਖੁਸ਼ੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਵੀ, ਮੈਂਬਰ ਸਾਹਿਬਾਨ ਵੀ ਆਪਣੇ ਤਨਦੇਹੀ ਦੇ ਨਾਲ ਘਰਾਂ ਦੇ ਜੇਬਾਂ 'ਚੋਂ ਵੀ ਤੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਵੀ ਮਾਇਆ ਉਹਨੀ ਅੱਜ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਸਾਰਿਆਂ ਵੀਰਾਂ ਲਈ ਜਿਹੜੇ ਇਹਦੇ ਵਿੱਚ ਆਫਤ ਦੇ ਵਿੱਚ ਘਿਰ ਗਏ ਸੀ, ਉਹਨਾਂ ਲਈ ਸਾਰੇ ਉਹ ਡੋਨੇਟ ਕੀਤੇ ਆ। ਸੋ ਹੁਣ ਤੱਕ ਦਾ ਜਿਹੜਾ ਅਸੀਂ ਖਰਚ ਕਰ ਚੁੱਕੇ ਹਾਂ, ਖਰਚ ਇਹਦੇ ਵਿੱਚੋਂ ਲਗਭਗ ਇੱਕ ਕਰੋੜ ਚੌਦਾਂ ਲੱਖ ਇਕੱਤੀ ਹਜ਼ਾਰ ਰੁਪਏ ਇਹ ਸਾਡਾ ਖਰਚ ਆ, ਪਰ ਤਾਜ਼ੇ ਵੇਰਵੇ ਕਿਉਂਕਿ ਨਿਕਲ ਆਉਣੇ ਆ, ਉਹ ਤੁਹਾਡੇ ਰੂਬਰੂ ਫਿਰ ਮੈਂ ਇਹ ਰੋਜ਼ ਦੀ ਰੋਜ਼ ਕਰ ਦਿਆ ਕਰਨਗੇ। ਅੱਜ ਉਚੇਚੇ ਤੌਰ ਦੇ ਉੱਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡੇ ਜਲੰਧਰ ਤੋਂ ਮਾਤਾ ਜੀ ਆ, ਉਹਨਾਂ ਦਾ ਪਰਿਵਾਰ ਆ, ਉਹਨੇ ਸਰਦਾਰ ਗੁਰਵੀਰ ਸਿੰਘ ਨੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਅੱਜ ਆ ਹੁਣੇ ਚੈੱਕ ਭੇਟ ਕੀਤਾ ਤੇ ਦੋ ਲੱਖ ਰੁਪਈਆ ਸਰਦਾਰ ਰਵਿੰਦਰ ਸਿੰਘ ਰੰਧਾਵਾ ਉਹਨਾਂ ਨੇ ਅੱਜ ਡੋਨੇਟ ਕੀਤੇ ਆ। ਡਾਕਟਰ ਬਲਜੀਤ ਸਿੰਘ ਜਿਹੜੇ ਸਾਡੇ ਟਰਸਟੀ ਵੀ ਆ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ, ਉਹਨਾਂ ਵੱਲੋਂ ਇੱਕ ਲੱਖ ਰੁਪਈਆ। ਨੌਸ਼ਹਿਰਾ ਪਿੰਡ ਜਿੱਥੋਂ ਪਹਿਲਾਂ ਵੀ ਪੰਜ ਲੱਖ ਰੁਪਈਆ ਆਇਆ, ਅੱਜ ਉਹਨਾਂ ਨੇ ਪਿੰਡ ਦੇ ਵਿੱਚੋਂ ਸੌ ਸੌ, ਦੋ ਦੋ ਸੌ, ਚਾਰ ਚਾਰ ਸੌ ਰੁਪਈਆ, ਸ਼ਾਮ ਚੁਰਾਸੀ ਦਾ ਪਿੰਡ ਆ, ਛਿਆਸੀ ਹਜ਼ਾਰ ਤਿੰਨ ਸੌ ਰੁਪਈਏ ਆਪਣੇ, ਕਿਸੇ ਨੇ ਦੋ ਸੌ ਪਾਇਆ, ਕਿਸੇ ਨੇ ਚਾਰ ਸੌ ਪਾਇਆ, ਇੱਕ ਲਿੰਕ ਕੜੀ ਮਹਿਸੂਸ ਕਰਕੇ ਉਹਨੇ ਸਮੁੱਚੇ ਪਿੰਡ ਵੱਲੋਂ ਭੇਜਿਆ। ਸਰਦਾਰ ਤਰਸੇਮ ਸਿੰਘ ਜੀ ਰਤੀਆ ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਬੈਠੇ ਆ, ਚੇਅਰਮੈਨ ਵੀ ਰਹੇ ਆ ਤੇ ਕੋਈ ਸਿਹਤ ਵੀ ਢਿੱਲੀ ਆ। ਅੱਜ ਲਗਭਗ ਚਾਲੀ ਕੁਆਂਟਲ ਕਣਕ ਤੇ ਇੱਕ ਲੱਖ ਰੁਪਈਆ ਇਹਨਾਂ ਨੇ ਚੈੱਕ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ, ਧੰਨਵਾਦ ਕਰਦਾ। ਦਸ਼ਮੇਸ਼ ਸੇਵਾ ਸੁਸਾਇਟੀ ਰਾਏਪੁਰ ਛੱਤੀਸਗੜ੍ਹ ਤੋਂ ਛੇ ਲੱਖ ਰੁਪਈਆ ਉਹਨੇ ਚੈੱਕ ਭੇਜਿਆ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਏਡੀ ਵੱਡੇ ਦੂਰ ਬੈਠੇ ਪੰਜਾਬੋਂ ਬਾਹਰ ਉਹ ਇਸ ਅੱਜ ਦੇ ਸਮੇਂ ਦੇ ਵਿੱਚ ਨਾਲ ਸਾਡੇ ਯੋਗਦਾਨ ਪਾ ਰਹੇ। ਰਾਏਪੁਰ ਛੱਤੀਸਗੜ੍ਹ ਤੋਂ ਇੱਕ ਇੰਡੀਵਿਜੂਅਲ ਨੇ ਇੱਕ ਲੱਖ ਇੱਕੀ ਹਜ਼ਾਰ ਰੁਪਈਆ ਜਿਹੜਾ ਆ ਉਹ ਅੱਜ ਡੋਨੇਟ ਕੀਤਾ। ਇਸੇ ਤਰ੍ਹਾਂ ਸਾਬਕਾ ਮੁਲਾਜ਼ਮ ਪਹਿਲਾਂ ਇੱਕ ਲੱਖ ਇੱਕ ਹਜ਼ਾਰ ਰੁਪਈਆ ਦਿੱਤਾ ਸੀ ਤੇ ਅੱਜ ਇਕਵੰਜਾ ਹਜ਼ਾਰ ਰੁਪਈਆ ਉਹਨਾਂ ਨੇ ਹੋਰ ਕੈਸ਼ ਜਿਹੜਾ ਆ ਉਹ ਭੇਟ ਕੀਤਾ। ਸਾਡੇ ਸਰਦਾਰ ਇੰਦਰ ਸਿੰਘ ਮੈਂਬਰ ਸਾਡੇ ਜਿਹੜੇ ਕੇਂਦਰੀ ਸਿੰਘ ਸਭਾ ਚੰਡੀਗੜ੍ਹ ਦੇ ਬਹੁਤ ਲੰਬਾ ਅਰਸਾ ਜਿਨ੍ਹਾਂ ਨੇ ਉੱਥੇ ਸਾਡੀ ਅਗਵਾਈ ਕੀਤੀ, ਉਹਨਾਂ ਦੇ ਬੇਟੇ ਆਪਣੇ ਨਾਮ ਮੈਨੂੰ ਭੁੱਲ ਗਿਆ, ਹਰਬਖਸ਼ ਸਿੰਘ ਮਾਂਗਟ, ਉਹ ਅਮਰੀਕਾ ਤੋਂ ਚੱਲ ਕੇ ਆਏ ਆ ਉੱਥੇ, ਕਿਉਂਕਿ ਸਾਡਾ ਇੱਕ ਯੂਪੀ ਦੇ ਵਿੱਚ ਕਾਲਜ ਵੀ ਆ, ਸਿੱਖ ਇੰਟਰਨ ਕਾਲਜ, ਉਹਦੇ ਵੱਲੋਂ ਇੱਕ ਲੱਖ ਇੱਕ ਹਜ਼ਾਰ ਰੁਪਏ ਦਾ ਜਿਹੜਾ ਆ ਉਹ ਚੈੱਕ ਭੇਟ ਕੀਤਾ। ਇੱਕ ਸਾਡੇ ਆ ਹੁਸ਼ਿਆਰਪੁਰ ਤੋਂ ਯੂਥ ਦੇ ਬੱਚੇ ਆਏ ਆ, ਉਹਨਾਂ ਨੇ ਰਵਿੰਦਰਪਾਲ ਸਿੰਘ ਰਾਜੂ, ਗੁਰਦੀਪ ਸਿੰਘ ਸਿੱਧੂ, ਅਮਨ ਸਿੰਘ ਸਿੱਧੂ, ਗੁਰਪ੍ਰੀਤ ਸਿੰਘ ਸਿੱਧੂ, ਇਹਨਾਂ ਵੱਲੋਂ ਡੇਢ ਲੱਖ ਰੁਪਈਆ ਜਿਹੜਾ ਆ ਉਹ ਅੱਜ ਮਾਇਕ ਤੌਰ ਤੇ ਜਿਹੜਾ ਆ ਉਹ ਭੇਟ ਕੀਤਾ ਗਿਆ। ਸੋ ਧੰਨਵਾਦ ਕਰਦਾ ਬਹੁਤ ਸਾਰੇ ਜੰਮੂ ਤੋਂ ਕਸ਼ਮੀਰ ਤੋਂ ਉਹਨਾਂ ਗੁਰੂ ਪਿਆਰਿਆਂ ਨੇ ਵੀ ਕਿਹਾ ਵੀ ਅਸੀਂ ਜਾਤੀ ਤੌਰ ਦੇ ਉੱਤੇ ਮਾਇਕ ਸਹਾਇਤਾ ਲੈ ਕੇ ਆਉਣੀ, ਅਮਾਉਂਟ ਵੱਡਾ ਆ, ਉਹ ਮੈਂ ਹਾਲੇ ਅੱਜ ਨਹੀਂ ਡਿਸਕਲੋਜ਼ ਕਰਦਾ। ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹ ਮਾਇਆ ਜਿਹੜੀ ਪਾਉਣੀ ਤਾਂ ਆਪਾਂ ਸ਼੍ਰੋਮਣੀ ਕਮੇਟੀ ਦੇ ਖਾਤੇ 'ਚ ਆ, ਜਿੱਥੇ ਜਿੱਥੇ ਕੋਈ ਲੋੜੀਂਦੀ ਚੀਜ਼ ਹੋਈ, ਕਿਉਂਕਿ ਆ ਸਿਆਲ ਸ਼ੁਰੂ ਹੋ ਜਾਣਾ, ਉਹਦੇ ਲਈ ਕੰਬਲਾਂ ਦੀਆਂ ਲੋੜਾਂ ਪੈਣੀਆਂ, ਤੇ ਅਸੀਂ ਬੈਠ ਕੇ ਬੈਠ ਕੇ ਫੈਸਲਾ ਕੀਤਾ ਕਿ ਕੰਬਲ ਚਲਾਵੇਂ ਨਹੀਂ ਦੇਣੇ, ਕੰਬਲ ਤੇ ਗੱਦੇ ਉਹ ਦਿੱਤੇ ਜਾਣੇ ਜਿਹੜੇ ਕਿਸੇ ਦੇ ਕੰਮ ਵੀ ਆਉਣ। ਜਿਹੜੇ ਅੱਜ ਕੱਲ੍ਹ ਨਵੇਂ ਕੰਬਲ ਆਉਂਦੇ ਉਹ ਰਜਾਈ ਦਾ ਰੂਪ ਹੀ ਬਣ ਜਾਂਦੇ ਆ। ਸੋ ਇਸ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਸਾਰਾ ਇੱਥੇ ਜਮ੍ਹਾਂ ਕਰਾ ਕੇ ਲੋਕਾਂ ਦੀ ਮੰਗ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਸੀਂ ਵੰਡ ਕੇ ਆਓਗੇ ਸਾਰੇ। ਕੁਝ ਉਹਨਾਂ ਨੇ ਮਾਇਆ ਪਹਿਲਾਂ ਵੀ ਭੇਜੀ ਸੀ, ਪਰ ਉਹ ਆਪਣੇ ਤੌਰ ਦੇ ਉੱਤੇ ਉਹ ਜਿਹੜਾ ਦੀਨਾ ਨਗਰ ਦਾ ਇਲਾਕਾ ਉਧਰ ਉਹ ਵੰਡ ਵੀ ਗਏ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਸੰਸਥਾ ਆ, ਤੇ ਅੱਜ ਲੋਕਾਂ ਨੇ ਇੱਕ ਚੇਨ ਬਣਾ ਕੇ ਕਿ ਇਹ ਪੈਸਾ ਜਿਹੜਾ ਆ ਲੋਕਾਂ ਦੇ ਮੂੰਹ ਤੱਕ ਜਾਂਦਾ, ਚੇਨ ਬਣਾ ਕੇ ਅਸੀਂ ਤਾਂ ਇਹ ਅੱਜ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ ਕਿ ਅਸੀਂ ਰੋਜ਼ ਦੀ ਰੋਜ਼ ਨਹੀਂ ਤਾਂ ਐਟ ਲੀਸਟ ਦੋ ਦਿਨਾਂ ਬਾਅਦ ਸਾਰਾ ਹੀ ਜਿਹੜਾ ਚਿੱਠਾ ਕੀ ਆਇਆ ਤੇ ਕੀ ਗਿਆ ਉਹ ਸਾਰਾ ਨਸ਼ਰ ਕਰਿਆ ਕਰਾਂਗੇ। ਵੀਹ ਕਰੋੜ ਰੁਪਈਆ ਉੱਦਾਂ ਰਾਖਵਾਂ ਰੱਖਿਆ ਗਿਆ, ਤੇ ਪਰ ਮੈਨੂੰ ਇਹ ਲੱਗਦਾ ਜਿਸ ਤਰ੍ਹਾਂ ਸਤਿਗੁਰੂ ਜੀ ਨੇ ਸੰਗਤਾਂ ਨੂੰ ਇਹ ਉੱਦਮ ਉਤਸ਼ਾਹ ਬਖਸ਼ਿਸ਼ ਕੀਤਾ, ਤੇ ਮੈਨੂੰ ਲੱਗਦਾ ਸਤਿਗੁਰੂ ਜੀ ਨੇ ਕਿਰਪਾ ਕਰਕੇ ਇਹਨਾਂ ਕੋਲੋਂ ਇਦਾਂ ਹੀ ਮਾਇਆ ਪੂਰੀ ਕਰਵਾ ਲੈਣੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਮੈਂਬਰ ਸਾਹਿਬਾਨ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਜਿਹੜੇ ਦਿਨ ਰਾਤ ਇੱਕ ਕਰਕੇ ਲੋਕਾਂ ਦੇ ਰਾਹਤ ਦੇ ਵਿੱਚ ਜਿਹੜੀ ਆਪਣਾ ਯੋਗਦਾਨ ਪਾ ਰਹੇ ਆ। ਇੱਕ ਹੋਰ ਖੁਸ਼ੀ ਦੀ ਵੀ ਗੱਲ ਆ ਕਿ ਆ ਸਾਡੀ ਬੇਟੀ ਬੈਠੀ ਆ ਪ੍ਰਿੰਸੀਪਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਾ ਸਕੂਲ ਰਮਦਾਸ ਤੋਂ, ਕਿਉਂਕਿ ਅਸੀਂ ਇਹ ਵੀ ਕਿਹਾ ਵੀ ਬੱਚਿਆਂ ਦੇ, ਤੇ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਫੇਰ ਵੀ ਕਹਿਣਾ ਚਾਹੁੰਦਾ ਕਿ ਜਿੱਥੇ ਜਿੱਥੇ ਕਿਤਾਬਾਂ ਦੀ ਲੋੜ ਆ ਸਾਨੂੰ ਤੁਸੀਂ ਤੁਰੰਤ ਦੱਸੋ, ਭਾਵੇਂ ਆ ਰਮਦਾਸ ਦਾ ਏਰੀਆ ਇਹਨਾਂ ਨੂੰ ਬੀਬੀ ਉਹਨਾਂ ਨੂੰ ਦੱਸ ਦਿਆ ਕਰਨ ਉੱਥੇ, ਤੇ ਉਹ ਤੁਹਾਨੂੰ ਕਿਤਾਬਾਂ ਜਿੱਥੋਂ ਵੀ ਲੋੜੀਂਦੀਆਂ ਉਹ ਸਾਰੀਆਂ ਮੁਹੱਈਆ ਕਰਾਈਆਂ ਜਾਣਗੀਆਂ। ਇਹਨਾਂ ਨੇ ਆਪਣੇ ਸੋਰਸਸ ਰਾਹੀਂ ਦੂਸਰੇ ਸਕੂਲਾਂ ਨੂੰ ਪ੍ਰੇਰ ਕੇ, ਕਿਉਂਕਿ ਰਮਦਾਸ ਦਾ ਇਲਾਕਾ ਜਿਹੜਾ ਇਹ ਵੱਧ ਪ੍ਰਭਾਵਿਤ ਹੋਇਆ, ਛੇ ਲੱਖ ਰੁਪਏ ਦਾ ਸਮਾਨ ਇਕੱਠਾ ਕੀਤਾ, ਜਿਹਦੇ ਵਿੱਚ ਸਕੂਲ ਦੇ ਬੈਗ, ਯੂਨੀਫਾਰਮਾਂ, ਵਾਟਰ ਬੋਟਲ, ਟਿਫਨ ਆ, ਪੈਨਸਲ ਬਾਕਸ ਆ, ਸਕੂਲ ਸ਼ੂਜ਼ ਆ, ਸਕੂਲ ਸੌਕਸ ਆ, ਫਿਰ ਸਵੈਟਰ ਦੇ ਵੱਖਰੇ ਵੱਖਰੇ, ਪੈਨ, ਪੈਨਸਲ, ਕਾਪੀਜ਼। ਕਹਿਣ ਤੋਂ ਭਾਵ ਇਹ ਇਹਨਾਂ ਨੇ ਚੌਦਾਂ ਡੋਨੇਟਰ ਆ ਜਿਨ੍ਹਾਂ ਨੇ ਇਹ ਸਾਰਾ ਕੁਝ ਦਿੱਤਾ। ਉਹ ਛੇ ਲੱਖ ਦਾ ਸਮਾਨ ਇਹਨਾਂ ਨੇ ਆਪਣੇ ਸਕੂਲ ਦੇ ਵਿੱਚ ਵੰਡਣਾ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ।
ਡੇਰਾ ਬਾਬਾ ਨਾਨਕ ਵੀ ਜਿਹੜੇ ਸਕੂਲ ਦੇ ਬੱਚੇ, ਜਿਹੜੇ ਵਿਦਿਆਰਥੀ ਆ, ਉਹਨਾਂ ਲਈ ਵੀ ਅਸੀਂ ਯਤਨ ਕਰਾਂਗੇ ਸਾਰਿਆਂ ਦੀਆਂ ਜਿਹੜੀਆਂ ਤੁਰੰਤ ਫੀਸ ਆ ਉਹ ਮਾਫ ਕੀਤੀਆਂ ਜਾਣ। ਬਹੁਤ ਸਾਰੇ ਜਿਨ੍ਹਾਂ ਨੇ ਮਾਮਲੇ ਤੇ ਜ਼ਮੀਨਾਂ ਲਈਆਂ, ਉਹਨਾਂ ਵੱਲੋਂ ਵੀ ਰਿਪਰੈਜ਼ੈਂਟੇਸ਼ਨਸ ਆਈਆਂ ਪਈ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਜਾਇਦਾਦਾਂ ਅਸੀਂ ਮਾਮਲੇ ਤੇ ਲਈਆਂ ਆ, ਉਹਨਾਂ ਦੇ ਵਿੱਚ ਸਾਨੂੰ ਮਾਫੀ ਦਿੱਤੀ ਜਾਵੇ। ਉਹ ਐਗਜ਼ੈਕਟਿਵ ਬੈਠ ਕੇ ਵਿਚਾਰ ਕਰ ਲਊਗੀ।